ਸ਼ਗਨ ਤੋਂ ਉੱਠ ਕੇ ਕੁੜੀ ਨੇ ਆਪਣੇ ਵਿਆਹ ਦੇ ਵਿੱਚ ਪਾਇਆ ਬੇਹੱਦ ਸੋਹਣਾ ਭੰਗੜਾ। ਜਿੱਥੇ ਕਿ ਦੋਸਤੋ, ਇਹ ਵੀਡੀਓ ਹੋ ਗਈ ਸੋਸ਼ਲ ਮੀਡੀਆ ਉੱਤੇ ਵਾਇਰਲ ਤੇ ਤੁਸੀਂ ਇਸ ਵੀਡੀਓ ਦੇ ਵਿੱਚ ਵਾਕਿਆ ਦੇਖ ਸਕਦੇ ਹੋ ਇਸ ਕੁੜੀ ਨੂੰ ਆਪਣੇ ਵਿਆਹ ਦਾ ਕਿੰਨਾ ਚਾਅ ਹੋਵੇਗਾ, ਜਿਸ ਨੇ ਆਪਣੇ ਰਿਸ਼ਤੇਦਾਰਾਂ ਦੀ ਕੋਈ ਪਰਵਾਹ ਨਹੀਂ ਮੰਨੀ ਤੇ ਆਪਣਾ ਭੰਗੜਾ ਪਾਉਣਾ ਬੇਹੱਦ ਜ਼ਰੂਰੀ ਸਮਝਿਆ। ਜਿੱਥੇ ਕਿ ਦੋਸਤੋ, ਇਸ ਕੁੜੀ ਨੇ ਆਪਣੀ ਮਨਪਸੰਦੀ ਦੇ ਗੀਤ ਉੱਪਰ ਪਾ ਕੇ ਬੇਹੱਦ ਪਾਇਆ ਖੂਬ ਸੋਹਣਾ ਭੰਗੜਾ, ਜਿੱਥੇ ਕਿ ਦੋਸਤੋ ਰਿਸ਼ਤੇਦਾਰ ਵੀ ਰਹਿ ਗਏ ਵੀਡੀਓ ਬਣਾਉਂਦੇ। ਤੇ ਤੁਸੀਂ ਵੀ ਇਸ ਵੀਡੀਓ ਦੇ ਵਿੱਚ ਵਾਕਿਆ ਦੇਖ ਸਕਦੇ ਹੋ ਤੇ ਕੁੜੀ ਨੂੰ ਆਪਣੇ ਵਿਆਹ ਦਾ ਕਿੰਨਾ ਚਾਅ ਹੋਵੇਗਾ, ਜਿੱਥੇ ਕਿ ਦੋਸਤੋ ਪੰਜਾਬੀ ਵਿਆਹ ਵਾਲੇ ਦਿਨ ਧਰਤੀ ਉੱਪਰ ਅੱਡੀ ਵੀ ਨਹੀਂ ਲਾਉਂਦੇ। ਉੱਥੇ ਦੋਸਤੋ, ਇਸ ਕੁੜੀ ਨੇ ਵੀ ਬੇਹੱਦ ਕਮਾਲ ਕਰ ਦਿੱਤੀ, ਸ਼ਗਨ ਤੋਂ ਉੱਠ ਕੇ ਪਾਇਆ ਬੇਹੱਦ ਖੂਬ ਸੋਹਣਾ ਭੰਗੜਾ, ਜਿੱਥੇ ਕਿ ਪੰਜਾਬੀ ਵਿਆਹ ਵਾਲੇ ਦਿਨ ਕਰੀ ਹੋਈ ਕਮਾਈ ਪਲਾਂ ਦੇ ਵਿੱਚ ਉਡਾ ਦਿੰਦੇ ਹਨ, ਜਿੱਥੇ ਕਿ ਪੰਜਾਬੀਆਂ ਨੂੰ ਵਿਆਹ ਵਾਲੇ ਦਿਨ ਰੱਬ ਵੀ ਚੇਤੇ ਨਹੀਂ ਹੁੰਦਾ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਵਾਕਿਆ ਸੱਚ ਦੇਖ ਸਕਦੇ ਹੋ, ਇਸ ਕੁੜੀ ਦੀ ਧਰਤੀ ਉੱਪਰ ਅੱਡੀ ਵੀ ਨਹੀਂ ਲੱਗਦੀ। ਤੇ ਤੁਸੀਂ ਇਸ ਬਾਰੇ।